ਜ਼ੋਮੈਟੋ ਸਵਿਗੀ ਬੋਏ ਇੱਕ ਸਰਦਾਰ ਜੀ। ਲਓ ਜੀ, ਕਲਕੱਤੇ ਦਾ ਜਿਹੜਾ ਪੁਰਾਣਾ ਸ਼ਹਿਰ ਦਾ ਏਰੀਆ ਉਹ ਸ਼ੁਰੂ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਪੁਰਾਣੇ ਮਕਾਨ ਨੇ ਬਹੁਤ ਜ਼ਿਆਦਾ, ਅੰਗਰੇਜ਼ ਕੇ ਟਾਈਮ ਕਾ। ਦੇਖੋ ਜੀ, ਅੰਗਰੇਜ਼ਾਂ ਦੇ ਮੁਗਲਾਂ ਦੇ ਟਾਈਮ ਦੇ ਪੁਰਾਣੇ ਮਕਾਨ, ਥੋੜਾ ਝੋਪੜਪੱਟੀ ਏਰੀਆ, सिटी का टाउन का एरिया। जो मंदिर पीपल के नीचे जैसे पंजाब में बन रहे हैं, यहाँ भी बने हैं। ਰਵਿੰਦਰਨਾਥ ਟੈਗੋਰ ਜੀ ਦੀ ਮੂਰਤੀ ਤੇ ਗੇਟ ਅੰਦਰ ਵੜ ਗਏ ਆਪਾਂ। ਬਿਲਡਿੰਗਾਂ ਬਹੁਤ ਸੋਹਣੀਆਂ ਨੇ, ਰੰਗ ਬਰੰਗੀਆਂ ਤੇ ਫਲੋਰੋਸੈਂਟ ਕਲਰ ਲੋਕਾਂ ਨੂੰ ਪਸੰਦ ਨੇ ਇੱਥੇ। ਫਲਾਈਓਵਰ, ਬੱਚੋਂ का ਪਾਰਕ, ਰੇਲਵੇ ਕ੍ਰੋਸਿੰਗ, ਮਸਜਿਦ ਬਹੁਤ ਵੱਡੀ, ਬਾਜ਼ਾਰ, ਬੇਕਰੀ ਘੱਟ ਹੁੰਦਾ ਇੱਥੇ ਜੀ। ਮਨਚੂਰੀਅਨ ਫਰਾਈਡ ਰਾਈਸ ਤੇ ਹੁਣ ਆਪਾਂ ਖਾ ਕੇ ਦੇਖਾਂਗੇ ਕਿੱਧਰ ਆ।
ਬਿਕਰਮਗੜ੍ਹ ਬਾਜ਼ਾਰ 'ਚ ਇੱਥੇ ਸਪਰਾਈਟ ਦੀ ਬੋਤਲ ਦੇਖ ਲਓ, ਵਾਈਟ ਰੰਗ ਦੀ ਹੈ, ਕਿੰਨੀ ਅਜੀਬ ਲੱਗ ਰਹੀ ਹੈ। ਆਪਣੇ ਹੁੰਦੀ ਹਰੇ ਰੰਗ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਬਾਬਾ ਬਰਗਰ ਵਾਲਾ ਤੇ ਮੈਂ ਅੱਜ ਕਲਕੱਤੇ ਦੇ ਵਿੱਚ ਘੁੰਮ ਰਿਹਾ ਸੀ ਤੇ ਟਰੈਵਲ ਕਰਨ ਆਇਆ ਹੋਇਆ ਸੀ ਇੱਧਰ, ਤੇ ਇੱਕ ਬਾਜ਼ਾਰ ਚੋਂ ਲੰਘ ਰਿਹਾ ਸੀ ਤੇ ਆ ਬਾਈ ਨੇ ਪਛਾਣ ਲਿਆ। ਕਹਿੰਦੇ, "आप लुधियाना से बर्गर वाले हो?" मैं कहा, "हाँ जी।" कहते, "यार, आपका वीडियो देखा है मैंने।" तो thank you मेरे भाई का, जिन्होंने मुझे पहचान लिया, याद रखा। Thank you. ऐसे प्यार देते रहे और हम आपके प्यार के बहुत रिस्पेक्ट करते हैं। धन्यवाद, thank you भाई जी।
Thank you, thank you.
क्या नाम है आपका?
Saurabh Kundu.
Saurabh Kundu, वाह जी। तो भाई की दुकान है मिठाई की। तो मैं इधर से जा रहा था, मेरा मिठाई खाने का मन किया तो भाई ने पहचान लिया, बोले यूट्यूब में देखा है आपको। तो मतलब कि ਹਰ ਜਗ੍ਹਾ ਤੇ ਮਸ਼ਹੂਰ ਅਹ ਪ੍ਰਮਾਤਮਾ ਦੀ ਕਿਰਪਾ, ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਹਰ ਜਗ੍ਹਾ ਤੇ ਲੋਕ ਜਾਣਦੇ ਆ, ਪਛਾਣਦੇ ਆ। ਬੜੀ ਬਖਸ਼ਿਸ਼ ਹੈ ਗੁਰੂ ਰਾਮਦਾਸ ਜੀ ਦੀ, ਬੜੀ ਵਡਿਆਈ ਬਖਸ਼ੀ ਹੋਈ ਹੈ। ਤੇ ਬੰਗਾਲੀ ਮਠਿਆਈਆਂ ਨੇ, ਇੱਕ ਤਾਂ ਹੈਗਾ ਜੀ ਇਹ ਲੁ- ਬੂੰਦੀ ਦਾ ਲੱਡੂ, ਇੱਕ ਹੁੰਦੀ ਜੀ ਰੋਟੀ, ਇਹਦੇ ਅੰਦਰ ਖੋਇਆ ਲਪੇਟਿਆ ਹੁੰਦਾ। ਇੱਕ ਆਹ ਨਾਰੀਅਲ ਦਾ ਲੱਡੂ ਹੈ, ਮਾਲਪੂੜਾ ਵਾ, ਇਹ ਵੀ ਲੱਡੂ ਹੈ, ਇਹ ਵੀ ਲੱਡੂ, ਰਸਗੁੱਲਾ ਹੈ। ਇਹ ਇੱਕ ਇਹਨਾਂ ਦਾ ਲ- ਲੌਂਗ ਲੱਤਾ ਜਿਵੇਂ ਹੁੰਦਾ, ਲੌਂਗ ਲੱਤਾ ਹੈ ਨਾ? सौर भाई, इसको बिहार में लौंग बोलते हैं, लौंग लता। ਔਰ ਇਹ ਵੀ ਖੋਏ ਦੀ ਮਠਿਆਈ ਹੈ ਜੀ। ਇਹ ਦੇਖੋ ਜੀ ਬਰਫੀ, ਇਹ ਵੀ ਇੱਕ ਕੋਈ ਰਬੜੀ ਟਾਈਪ ਹੁੰਦੀ ਹੈ ਇਹਨਾਂ ਦੀ, ਇਹ ਅਮਰਤੀ ਹੈ, ਇਹ ਵੀ ਖੋਇਆ, ਇਹ ਗੁਜੀਆ, ਇਹ ਦੇਖੋ, ਇਹ ਵੀ ਕਾਲੇ ਰਸਗੁੱਲੇ, ਛੋਟੇ ਰਸਗੁੱਲੇ, ਲੰਬੇ ਰਸਗੁੱਲੇ, ਗੋਲ ਰਸਗੁੱਲੇ, ਵਾਈਟ ਰਸਗੁੱਲੇ। ਦੇਖ ਲਓ ਜੀ, ਇਸ ਤਰ੍ਹਾਂ ਬੰਗਾਲ ਦੇ ਵਿੱਚ ਮਠਿਆਈਆਂ ਚੱਲਦੀਆਂ। ਇਹ ਮੱਠੀ ਉੱਦਾਂ ਹੀ ਹੈ ਜਿਵੇਂ ਲੁਧਿਆਣੇ 'ਚ ਮਿਲਦੀ ਹੈ।
এটা নাও, এটা নাও, পনির আছে নাও, নাও, ভেতরে আছে বাঁধাকপি, ফুলকপি, সয়াবিন। চারটে বারো টাকা দাও।
ਇਹ ਪਾਵਨ ਇਤਿਹਾਸਕ ਅਸਥਾਨ ਗੁਰਦੁਆਰਾ ਬੜਾ ਸਿੱਖ ਸੰਗਤ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਉਦਾਸ ਪਹਿਲੀ ਉਦਾਸੀ ਵੇਲੇ ਜਗਤ ਜਲੰਧਰ ਨੂੰ ਉਤਾਰਦੇ ਹੋਏ ਦੋ ਜਨਵਰੀ ਪੰਦਰਾਂ ਸੌ ਦਸ ਈਸਵੀ ਨੂੰ ਪਧਾਰੇ ਸਨ। ਉਸ ਸਮੇਂ ਮਹਾਂਮਾਰੀ ਦਾ ਪ੍ਰਕੋਪ ਚੱਲ ਰਿਹਾ ਸੀ। ਗੁਰੂ ਜੀ ਦੀ ਕਿਰਪਾ ਨਾਲ ਲੋਕ ਨਿਰੋਗ ਹੋਏ। ਇੱਥੇ ਗੁਰੂ ਜੀ ਨੇ ਸੰਗਤ ਕਾਇਮ ਕੀਤੀ। ਆਪ ਜੀ ਨੇ ਬਸੰਤ ਰਾਗ ਦਾ ਇਹ ਸ਼ਬਦ ਇੱਥੇ ਉਚਾਰਨ ਕੀਤਾ: ਚੰਚਲ ਚੀਤ ਨ ਪਾਵੇ ਪਾਰਾ, ਆਵਤ ਜਾਤ ਨ ਲਾਗੇ ਬਾਰਾ। ਇਸ ਅਸਥਾਨ ਤੇ ਗੁਰੂ ਜੀ ਬਾਰਾਂ ਦਿਨ ਰਹੇ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਸਾਮ ਤੋਂ ਵਾਪਸੀ ਵੇਲੇ ਅਪ੍ਰੈਲ ਅਠਾਰਾਂ ਸੌ ਅਠਾਸੀ ਉਣਾਨਵੇਂ ਅਠਾਰਾਂ ਸੌ ਅਠਾਨਵੇਂ ਈਸਵੀ ਨੂੰ ਇੱਥੇ ਪੁੱਜੇ ਸਨ। ਇਸ ਅਸਥਾਨ ਤੇ ਗੁਰੂ ਜੀ ਨੇ ਰਾਗ ਬਿਹਾਗੜਾ ਵਿੱਚ ਇਹ ਸ਼ਬਦ ਉਚਾਰਨ ਕੀਤਾ, ਹਰ ਕੀ ਗਤ ਨ ਕੋਊ ਜਾਣੈ, ਅਤੇ ਇਸ ਅਸਥਾਨ ਤੇ ਕਥਾ ਕੀਰਤਨ ਤੇ ਲੰਗਰ ਦਾ ਪ੍ਰਵਾਹ ਜਾਰੀ ਰੱਖਣ ਲਈ ਹਦਾਇਤ ਕੀਤੀ। ਇਸ ਇਤਿਹਾਸਕ ਸਥਾਨ ਤੇ ਸ਼ਰਧਾ ਭਾਵਨਾ ਨਾਲ ਹਾਜ਼ਰੀ ਭਰਨ ਨਾਲ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ।
अच्छा, और कौन लेना है?
पचास से सत्तर।
ठीक है, इतना का हो।
वाला देगा नहीं।
एक ही वो हाथ भगवान। देखिए, बैग में रखे थे, केला दे दिया।
चलिए, अगर दूसरी जगह हो तो चले ही गए ना, कोई उपाय नहीं।
हाँ, वो हमारे समझ से दे दिया, नहीं दिया होगा तो कल दे देगा।
कोई बात।